ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਅੱਜ ਫੇਰ ਆਪਾਂ ਕਾਫੀ ਦਿਨਾਂ ਬਾਅਦ ਤੁਹਾਡੇ ਅਗਾੜੀ ਵਲੌਗ ਲੈ ਕੇ ਹਾਜ਼ਰ ਹੋਏ ਆ। ਤੇ ਰਿਪਨ ਜਾਣ ਡਿਆ ਉੱਤੇ ਕੋਠੇ ਤੇ, ਤੁਸੀਂ ਵੇਖ ਹੀ ਸਕਦੇ ਜੇ। ਤੇ ਰਿਪਨ ਆਂਹਦਾ ਨਾਲੇ ਚਲੋ ਦੀਵਾਲੀ ਨੂੰ ਰਹਿ ਗਏ ਥੋੜ੍ਹੇ ਦਿਨ, ਨਾਲੇ ਲਾਈਟਾਂ ਕੋਠੇ ਤੇ ਲਾ ਦਿੰਦੇ ਆ ਤੇ ਨਾਲੇ ਚੀਕੂ ਨੂੰ ਨਵ੍ਹਾ ਦਿੰਦੇ ਕੋਠੇ ਤੇ। ਤੇ ਨਵ੍ਹਾਉਣਗੇ ਤੇ ਚਲੋ ਪਾਪਾ ਹੀ। ਤੇ ਵੈਸੇ ਮਿੱਤਰੋ, ਦੀਵਾਲੀ ਦਾ ਕਿਹਨੂੰ ਕਿਹਨੂੰ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਵਾ, ਦੱਸਿਓ ਜ਼ਰੂਰ। ਸਾਨੂੰ ਤੇ ਬੜਾ ਚਾਅ ਜਿਹਾ ਹੁੰਦਾ ਦੀਵਾਲੀ ਦਾ। ਤੇ ਕੁਝ ਨਵੇਂ ਘਰ ਕਰਕੇ ਵੀ ਚਾਅ ਵਾ ਵੀ ਅੱਗੇ ਆਪਾਂ ਨਾ ਟੀਨਾਂ ਤੇ ਤੁਹਾਨੂੰ ਰਹਿੰਦੇ ਪਤਾ, ਉੱਥੇ ਲਾਈਟਾਂ ਲੂਟਾਂ ਨਹੀਂ ਲੱਗਦੀਆਂ, ਤੇ ਅੱਜ ਰਿਪਨ ਹੋਣਾਂ ਲਾਈਟਾਂ ਲੂਟਾਂ ਵੀ ਲਾਉਣੀਆਂ ਸਾਰੇ ਘਰ 'ਚ। ਮੈਨੂੰ ਪਤਾ 2-4 ਦਿਨ ਪਹਿਲਾਂ ਹੀ ਲਾ ਦੇਣੀਆਂ ਵਾ, ਪਰ ਕੀ ਕਰੀਏ, ਸਾਨੂੰ ਚਾਅ ਵੀ ਬੜਾ ਆ। ਤੇ ਹੁਣ ਮੈਨੂੰ ਕੋਈ ਗੱਲ ਨਹੀਂ ਆਉਣ ਡਈ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਰਿਪਨ ਵੱਲ ਲੈ ਜਾਣਾ। ਜੀ ਮਿੱਤਰੋ, ਤੇ ਆਪਾਂ ਜਾਂਦੇ ਹਾਂ ਉੱਪਰ ਕੋਠੇ ਤੇ, ਤੇ ਪਹੁੰਚ ਜਾਈਏ ਹਨਾ, ਫਿਰ ਤੁਹਾਡੇ ਨਾਲ ਪ੍ਰੋਪਰ ਤਰੀਕੇ ਨਾਲ ਗੱਲਬਾਤ ਕਰਦੇ ਆ। ਤੇ ਜਿੱਦਾਂ ਤ੍ਰਿਪਤ ਨੇ ਦੱਸਿਆ ਵਾ ਕਿ ਸ਼ਾਇਦ ਆਪਾਂ ਦੀਵਾਲੀ ਲਈ ਲਾਈਟਾਂ ਲਾਈਏ, ਕਿਉਂਕਿ ਪਾਪਾ ਦੀ ਹੁਣ ਚੀਕੂ ਨੂੰ ਨਵ੍ਹਾ ਕੇ ਡਿਸਾਈਡ ਹੋਊਗਾ ਕਿ ਆਪਾਂ ਕਰਦੇ ਹਾਂ ਅਗਲਾ ਕਾਰਜਕ੍ਰਮ ਕਿ ਨਹੀਂ ਲਾਈਟਾਂ ਲੂਟਾਂ ਵਾਲਾ। ਥੋੜ੍ਹੀਆਂ ਜਿਹੀਆਂ ਲੈ ਆਂਦੀਆਂ ਸੀ ਲੜੀਆਂ ਜਿਹੀਆਂ, ਤੇ ਮੈਂ ਚਲੋ ਜਿੰਨੀਆਂ ਹੈਗੀਆਂ ਉਹ ਲਾ ਦਿੰਦੇ, ਬਾਅਦ ਚੋਂ ਜੇ ਘਟੀਆਂ ਤੇ ਉਹ ਲੈ ਆਵਾਂਗੇ। ਫਾਈਨਲੀ ਇੰਨੀ ਮਿਹਨਤ ਤੋਂ ਬਾਅਦ ਮੈਂ ਪਹੁੰਚ ਗਿਆ ਜੀ ਉੱਤੇ। ਤੇ ਆਹ ਹੈਗਾ ਜੀ ਸਾਡੇ ਕੋਠਿਆਂ ਦਾ ਵਿਊ, ਕੁਛ ਇਦਾਂ ਦਾ। ਪੂਰਾ ਜ਼ੋਰ ਲੱਗਾ ਹੋਇਆ ਮੇਰਾ ਵੀ, ਤੇ ਉਧਰ ਚੀਕੂ ਦਾ ਵੀ ਪੂਰਾ ਜ਼ੋਰ ਲੱਗਾ ਹੋਇਆ ਨਹਾਈ ਧਾਈ ਕਰਨ 'ਚ। ਹਾਂਜੀ ਮਿੱਤਰੋ, ਠੰਡੇ ਠੰਡੇ ਪਾਣੀ ਨਾਲ ਚੀਕੂ ਨੂੰ ਨਵ੍ਹਾਇਆ ਜਾਣ ਡਿਆ ਵਾ। ਤੇ ਚੀਕੂ, ਇਹ ਤੇ ਮੈਨੂੰ ਵੀ ਪਤਾ ਚੀਕੂ ਤੇ ਕੀ ਬੀਤਣ ਡਈ ਆ। ਤੇ ਅੱਜ ਆਪਾਂ ਕਹਿ ਲਓ ਨਵਾਂ ਗੈਸਟ ਵੀ ਸੱਦੇ ਹੋਏ ਆ, ਨਿੱਕੇ ਨਿੱਕੇ ਜਿਹੇ ਗੈਸਟ ਵੀ ਸੱਦੇ ਹੋਏ ਆ ਆਪਣੇ ਵਲੌਗ 'ਚ। ਮੇਰੇ ਹਿਸਾਬ ਨਾਲ ਪਹਿਲੀ ਵਾਰ ਆਈ ਹੈ ਇਹ ਵਲੌਗ 'ਚ। ਇਹ ਜੀ ਹੈਗੀ ਆ ਕਵੀ ਦੀ ਭੈਣ, ਉਹ ਜਿਹੜਾ ਨਿੱਕਾ ਜਿਹਾ ਹੁੰਦਾ ਸੀ ਕਈ ਵਾਰ ਵਲੌਗ 'ਚ, ਤੇ ਉਹਦੀ ਭੈਣ ਆ, ਤੇ ਇਹ ਪਹਿਲੀ ਵਾਰ ਵਲੌਗ 'ਚ ਆਈ।
ਹਾਂਜੀ।
ਇਹਨੂੰ ਦੋ ਕੁ ਅੱਖਰ ਆਉਂਦੇ, ਗੱਲਾਂ ਇੰਨੀਆਂ ਕੁ ਕਰਦੀ ਆ ਪਾਪਾ ਤੇ ਅਗਾੜੀ ਕੋਈ ਸਮਝ ਨਹੀਂ ਲੱਗਦੀ, ਅਜੇ ਉਰਦੂ ਬੋਲਦੀ ਆ ਤੇ ਤਾਂ ਕਰਕੇ ਸਾਨੂੰ ਸਮਝ ਨਹੀਂ ਲੱਗਦੀ। ਤੇ ਉਧਰ ਵੇਖੋ ਵੀ ਯਾਰ, ਆਹ ਚੀਜ਼ ਨੂੰ ਬੜੇ ਚਿਰਾਂ ਬਾਅਦ ਆਪਾਂ ਮਤਲਬ ਬਹੁਤ ਮਿਸ ਕਰਦੇ ਹੁੰਦੇ ਹਾਂ, ਸੋਚਦੇ ਹੁੰਦੇ ਹਾਂ ਦੀਵਾਲੀ ਤੇ ਵੀ ਸਾਡੀ ਵੀ ਕਿਤੇ ਪੱਕੀ ਛੱਤ ਹੋਊਗੀ ਤੇ ਆਪਾਂ ਉੱਤੇ ਚੜ੍ਹ ਕੇ ਪਟਾਕੇ ਚਲਾਵਾਂਗੇ ਤੇ ਕਿੰਨਾ ਮਜ਼ਾ ਆਊਗਾ, ਕਿੰਨੇ ਲੋਕਾਂ ਨੂੰ ਵੇਖਣਾ। ਬੰਦੇ ਦੇ ਚਾਅ ਜਿਹੇ ਤੇ ਹੁੰਦੇ ਹੀ ਆ ਨਾ ਵੀ ਸਾਡੇ ਕੋਲ ਆਹ ਚੀਜ਼ ਹੈ ਨਹੀਂ ਆ, ਸਾਡੇ ਕੋਲ ਆਹ ਚੀਜ਼ ਹੋਵੇ ਤੇ ਕਿੱਡਾ ਵਧੀਆ ਹੋਵੇ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਮਦਦ ਨਾਲ ਤੇ ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਅੱਜ ਵੇਖ ਲਓ ਮਾਲਕ ਨੇ ਸਾਨੂੰ ਪੱਕੀ ਛੱਤ ਦਿੱਤੀ ਆ ਤੇ ਹੁਣ ਆਪਾਂ ਦੀਵਾਲੀ ਵੀ ਇੱਥੇ ਮਨਾਵਾਂਗੇ। ਇਹ ਪਹਿਲੀ ਦੀਵਾਲੀ ਆ ਸਾਡੀ ਇਸ ਘਰ 'ਚ। ਤੇ ਜਦੋਂ ਮਤਲਬ ਪਿਛਲੀ ਦੀਵਾਲੀ ਤੇ ਘਰ ਬਣ ਡਿਆ ਸੀ ਤੇ ਅਜੇ ਪ੍ਰੋਪਰ ਬਣਿਆ ਨਹੀਂ ਸੀ ਤੇ ਸਾਨੂੰ ਵੀ ਪਲਸਤਰ ਲੱਗੇ ਸੀ ਤੇ ਇਸ ਕਰਕੇ ਆਪਾਂ ਇਸ ਛੱਤ ਤੇ ਆ ਨਹੀਂ ਸਕੇ ਦੀਵਾਲੀ ਮਨਾਉਣ। ਤੇ ਹੁਣ ਆਪਾਂ ਪ੍ਰੋਪਰ ਦੀਵਾਲੀ ਮਨਾਵਾਂਗੇ, ਜਿੰਨੇ ਕੁ ਸਰਦੇ ਬਣਦੇ ਪਟਾਕੇ ਵੀ ਲਿਆਵਾਂਗੇ ਤੇ ਲੜੀਆਂ ਲੁੜੀਆਂ ਵੀ ਲਾਵਾਂਗੇ, ਸਾਰਾ ਕੁਝ ਕਰਾਂਗੇ। ਜਿਹੜੇ ਚਾਅ ਸੀ ਮਨ 'ਚ ਉਹ ਸਾਰੇ ਆਪਣੀਆਂ ਰੀਝਾਂ ਪੁਗਾਵਾਂਗੇ। ਹਰ ਇੱਕ ਬੰਦੇ ਦੇ ਮਨ 'ਚ ਚਾਅ ਤੇ ਹੁੰਦੇ ਹੀ ਆ ਨਾ ਆਪਣੇ ਘਰ ਨੂੰ ਲੈ ਕੇ, ਜਾਂ ਇਹ ਮਤਲਬ ਸੁਪਨਾ ਸੀ ਸਾਡਾ ਤੇ ਮਾਲਕ ਨੇ ਪੂਰਾ ਕਰਤਾ। ਤੇ ਹੁਣ ਆਹ ਸਾਰਾ ਵੇਖੋ ਵਿਊ ਕਿੱਦਾਂ ਦਾ ਆਉਣ ਡਿਆ ਵਾ। ਵਿਊ ਬੜਾ ਸੋਹਣਾ ਹੁੰਦਾ ਦੋਸਤੋ ਸਾਡੇ ਘਰ ਦਾ। ਤੇ ਉਹ ਸਾਹਮਣੇ ਸਾਡਾ ਸਕੂਲ ਆ ਤੇ ਜਿੱਥੇ ਆਪਾਂ 8ਵੀਂ ਤੋਂ ਲੈ ਕੇ 10ਵੀਂ ਤੀਕ ਕੀਤੀ ਇੱਥੇ। ਇਹ ਪਿੰਡ ਦਾ ਸਕੂਲ ਆ, ਇੱਥੇ ਪੂਰਾ ਕਹਿ ਲਓ ਨਜ਼ਾਰੇ ਲਏ ਸੀ ਆਪਾਂ ਸਕੂਲ 'ਚ। ਤੇ ਇੱਧਰ ਮੰਦਰ ਆ ਮਾਤਾ ਰਾਣੀ ਜੀ ਦਾ ਤੇ ਪਿੰਡ ਦਾ ਹੀ ਮੰਦਰ ਆ। ਤੇ ਬਾਕੀ ਵਿਊ ਵੇਖੋ ਸਾਡੀ ਕੋਠੀ ਤੋਂ ਕਿੱਡਾ ਘੈਂਟ ਆਉਂਦਾ ਵਾ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਹੁਣ ਚੀਕੂ ਨਵਾਇਆ ਜਾ ਰਿਹਾ ਵਾ। ਤੇ ਬਾਕੀ ਹੁਣ ਲਾਈਟਾਂ ਲੂਟਾਂ ਵੀ ਲਾਉਣਗੇ ਸ਼ਾਇਦ। ਪਾਪਾ, ਅੱਜ ਲਾਉਣੀਆਂ ਕਿ ਕਿੱਦਾਂ ਲਾਉਣੀਆਂ ਹੈਂ? ਪਾਪਾ ਕਹਿੰਦੇ ਅਜੇ ਮੈਂ ਵੇਖਦਾ, ਇਹਨੂੰ ਨਵਾ ਲਾਂ। ਤੇ ਬਾਕੀ ਤਕਦੀਰ ਹੋਣੀ ਇੱਥੇ ਟੌਫੀਆਂ ਖਾਣ ਡਈ ਆ। ਇਹਨੇ ਪੂਰੀਆਂ ਟੌਫੀਆਂ ਤੇ ਜ਼ੋਰ ਰੱਖਿਆ ਵਾ। ਦਾਦੂ ਦੇ ਦਿੰਦੇ, ਆਪਾਂ ਤੇ ਮਨਾ ਕਰੀਦਾ ਵਾ, ਦਾਦੂ ਨਾ ਦਿਓ ਇਹਨੂੰ ਟੌਫੀ। ਤੇ ਭੱਜੀ ਪਹਿਲਾਂ ਦਾਦੂ ਕੋਲ ਜਾਂਦੀ, ਇਹਨੂੰ ਪਤਾ ਉੱਥੋਂ ਚੀਜ਼ੀ ਮਿਲਣੀ ਆ ਤੇ ਖਾਣ ਜਾਂਦੀ ਆ। ਤੇ ਬਾਕੀ ਹੋਰ ਚਲੋ ਲਾਈਟਾਂ ਦਾ ਵਲੋਗ ਤੁਹਾਨੂੰ ਬਾਅਦ ਚੋਂ ਪਾਵਾਂਗੇ। ਅੱਜ ਤੁਸੀਂ ਸਮਝ ਲਓ ਵੀ ਚੀਕੂ ਦੇ ਨਵਾਉਂਦੇ ਦਾ ਹੀ ਵਲੋਗ ਪਾਤਾ ਤੇ ਕੋਠੇ ਦਾ ਵਿਖਾਤਾ ਇੱਕ ਤਰ੍ਹਾਂ ਦਾ। ਤੇ ਆਓ ਜੀ ਵੇਖੋ ਹੁਣ ਪੂਰੀ ਖਰਮਸਤੀ ਛਿੜ ਪਈ ਹੈ ਚੀਕੂ ਨੂੰ ਵੀ ਵੱਜਾ ਜਾ ਕੇ ਸਰੀਏ 'ਚ ਖਿੱਚ ਕੇ। ਤੇ ਹੁਣ ਇਹਨੇ ਸਾਰੇ ਐ ਘੁੰਮਣਾ ਵਾ, ਆਪਣੇ ਆਪ ਨੂੰ ਸੁਕਾਉਣਾ ਪੂਰਾ। ਤੇ ਪਾਪਾ ਤੌਲੀਏ ਨਾਲ ਪੂੰਝਣ ਲੱਗੇ ਆ। ਹੁਣ ਨਹੀਂ ਹੱਥ ਆਉਂਦਾ ਚੀਕੂ ਨੂੰ।
ਲਓ ਜੀ, ਹੁਣ ਪੂੰਝਿਆ ਜਾਊਗਾ ਚੀਕੂ ਤੇ ਹੁਣ ਇਹਨੇ ਘੜੀ ਧੁੱਪ ਸੇਕੂਗਾ ਤੇ ਜਦੋਂ ਪੂੰਝੀ ਦਾ ਨਾ ਆਪਾਂ ਤੌਲੀਏ ਨਾਲ, ਉਦੋਂ ਤੇ ਇਹ ਸ਼ੇਰ ਖਾਨ ਹੀ ਬਣ ਜਾਂਦਾ ਵਾ। ਉਦੋਂ ਨਹੀਂ ਇਹ ਪੱਗ ਰਹਿੰਦਾ, ਉਦੋਂ ਸ਼ੇਰ ਹੀ ਬਣ ਜਾਂਦਾ ਵੀ ਮੈਨੂੰ ਨਾ ਪੂੰਝੋ ਤੌਲੀਏ ਨਾਲ। ਤੇ ਪਾਪਾ ਕੋਲ ਕੰਟਰੋਲ ਰਹਿੰਦਾ ਵਾ, ਮੰਮਾ ਕੋਲ ਤੇ ਕੰਟਰੋਲ ਹੋਣ ਤੇ ਨਹੀਂ ਆਉਂਦਾ ਵਾ, ਜੋ ਮਰਜ਼ੀ ਹੈ। ਮੰਮਾ ਨਵਾਉਂਦੇ ਹੁੰਦੇ ਸੀ ਨਾ, ਮੰਮਾ ਹਟ ਗਏ ਹੁਣ, ਇਹ ਵੱਡਾ ਹੋ ਗਿਆ ਵਾ, ਮੰਮਾ ਤੋਂ ਕੰਟਰੋਲ 'ਚ ਨਹੀਂ ਹੁੰਦਾ ਇਹ। ਬਾਕੀ ਇਹ ਬਦਮਾਸ਼ੀ ਵੇਖ ਅੱਜ ਚੀਕੂ ਦੀ। ਤੇ ਮਸਾਂ ਹੀ ਕਿਤੇ ਕਾਬੂ ਆਉਂਦਾ ਪਾਪਾ ਤੋਂ ਹੀ। ਤੇ ਹੁਣ ਇਹਨੂੰ ਮਤਲਬ ਸੁੱਕਣੇ ਪਾਵਾਂਗੇ। ਤੇ ਬਾਕੀ ਸਾਡੇ ਕੈਮਰਾਮੈਨ ਨੇ ਵੀ, ਹੁਣ ਸਾਡੇ ਕੈਮਰਾਮੈਨ ਨੇ ਥੱਲੇ ਜਾ ਕੇ ਸਬਜ਼ੀ ਬਣਾਉਣੀ ਆ ਤੇ ਇਸ ਕਰਕੇ ਕਾਹਲੇ ਪੈਣ ਡੇ ਆ। ਤੇ ਬਾਕੀ ਜੇ ਤੁਹਾਨੂੰ ਸਾਡਾ ਵਲੌਗ ਚੰਗਾ ਲੱਗਾ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਦੱਬ ਕੇ ਸ਼ੇਅਰ ਕਰੋ। Thank you ਜੀ ਸਾਰਿਆਂ ਦਾ ਵੇਖਣ ਲਈ, ਧੰਨਵਾਦ।